ਪੁੱਤ, ਤੇਰੇ ਖਾਤਰ ਲੈ ਕੇ ਆਇਆ ਖਾਣ ਨੂੰ ਬਿਸਕੁਟ ਬੁਸਕੁਟ, ਚੰਗਾ? ਚਿਪਸ ਵੀ ਆ, ਬਿਸਕੁਟ ਵੀ ਆ, ਭੁਜੀਆ ਵੀ ਆ, ਹਨਾ? ਖਾਨਾ ਹੁੰਦਾ ਪਹਿਲਾਂ? ਨਹੀਂ, ਕਹਿੰਦਾ ਮਿਲਦੇ ਨਹੀਂ ਹੁੰਦੇ। ਆਹ ਉਮਰ 'ਚ ਜਵਾਕਾਂ ਨੂੰ ਬਹੁਤ ਜ਼ਰੂਰੀ ਹੁੰਦਾ ਸਾਰਾ ਕੁਝ ਮਿਲਣਾ, ਹਨਾ? ਬਾਈ ਜੀ, ਇਸ ਟਾਈਮ ਅਸੀਂ ਫੱਤਾ ਮਾਲੋਕੇ ਖੜ੍ਹੇ ਆਂ। ਆਹ ਛੋਟਾ ਜਿਹਾ ਬੱਚਾ ਹੈਗਾ ਜੀ, ਅਸੀਂ ਰਾਤ ਵੀਡੀਓ ਵੇਖੀ ਤੇ ਬੜੀ ਦੁੱਖ ਕਹਾਣੀ ਆ ਬੱਚੇ ਦੀ। ਆਹ ਤੁਸੀਂ ਘਰ ਦੇ ਹਾਲਾਤ ਵੇਖ ਲਓ, ਤਾਂ ਛੱਤ ਟੁੱਟੀ ਹੋਈ ਹੈ, ਬਿਲਕੁਲ ਕੜੀਆਂ ਟੁੱਟੀਆਂ ਹੋਈਆਂ, ਹਨਾ। ਇਹਦਾ ਤਾਇਆ ਗਾ, ਤਾਇਆ ਬੜਾ ਇਹਦਾ ਬਿਮਾਰ ਆ। ਇਹਦੇ ਡੈਡੀ ਦੀ ਡੈਥ ਹੋਈ ਨੂੰ 2 ਸਾਲ ਹੋ ਗਏ। ਤੇਰੇ ਭੈਣ ਭਾਈ ਕੋਈ ਹੋਰ? ਕੋਈ ਭੈਣ ਭਾਈ ਨਹੀਂ, ਇਕੱਲਾ ਬੱਚਾ ਗਾ। ਇਹੀ ਰੋਟੀਆਂ ਪਕਾ ਕੇ ਆਪਦੇ ਤਾਏ ਨੂੰ ਖਵਾਉਂਦਾ, ਕਿਉਂਕਿ ਉਹ ਤੋਂ ਕੰਮ ਨਹੀਂ ਹੁੰਦਾ। ਤੇ ਇਹਦੀ ਮਾਤਾ ਸੀ, ਇਹਨੂੰ ਛੱਡ ਕੇ ਚਲੀ ਗਈ ਆ। ਆਹ ਤੁਸੀਂ ਘਰ ਦੇ ਹਾਲਾਤ ਵੇਖ ਲਓ। ਪੁੱਤਰਾ, ਆਟਾ ਇਹ 'ਚ ਹੀ ਰੱਖ ਦਾਂਗਾ ਮੇਰਾ ਪੁੱਤ। ਯਾਰ, ਆਹ ਬੱਚੇ ਕੰਨੀ ਦੇਖੋ। ਮੇਰੀ ਬੇਨਤੀ ਹੱਥ ਬੰਨ੍ਹ ਕੇ, ਅਸੀਂ ਲੱਖ ਮਾੜੇ ਹੋ ਸਕਦੇ ਹਾਂ, ਪਰ ਇਹ ਬੱਚਾ ਕੰਨੀ ਵੇਖੋ। ਜੇ ਕੋਈ ਪੇਜਾਂ ਤੇ ਗਲਤ ਵੀਡੀਓ ਪਾ ਦਿੰਦੇ, ਆਪਾਂ ਸ਼ੇਅਰ ਕਰਨ ਲਈ ਧੁੱਕੀ ਕੱਢ ਦਿੰਦੇ ਆ, ਪਰ ਯਾਰ ਆਹ ਬੱਚੇ ਕੰਨੀ ਜ਼ਰੂਰ ਦੇਖੋ ਯਾਰ। ਤੀਜੀ ਕਲਾਸ 'ਚ ਇਹ ਬੱਚਾ ਪੜ੍ਹਦਾ ਹੈਗਾ ਤੇ ਇਹ ਆਪਦੇ ਤਾਏ ਨੂੰ ਆਪ ਸਾਂਭਦਾ ਹੈਗਾ। ਰੋਟੀ ਟੁੱਕ ਉਹਨੂੰ ਪਕਾ ਕੇ ਤੂੰ ਦਿੰਦਾ ਪੁੱਤ?
ਹਾਂਜੀ।
ਉੱਚੀ ਬੋਲ ਮੇਰਾ ਪੁੱਤ ਥੋੜ੍ਹਾ ਜਿਹਾ।
ਹਾਂਜੀ।
ਰੋਟੀ ਟੁੱਕ ਵੀ ਉਹਨੂੰ ਪਕਾ ਕੇ ਦਿੰਦਾ ਆਪ ਤੇ ਉਹਦੇ ਨਾਲ ਹਰ ਟਾਈਮ ਰਹਿੰਦਾ ਗਾ। ਬਸ ਇੰਨਾ ਵੀ ਉਹਦਾ ਸਿਰ ਤੇ ਛਾਇਆ ਹੈਗਾ ਇਹਦੇ, ਹਨਾ। ਆ ਇਹਦੇ ਫਾਦਰ ਸਾਹਿਬ ਆ, ਇਹਦੀ ਡੈਥ ਹੋ ਗਈ ਆ। ਦੇਖੋ ਇੱਧਰ ਫੋਟੋ ਵੀ ਦਿਖਾ ਦੇ, ਉਹ ਵੇਖ ਸਕਦੇ ਹੋ, ਹਨਾ। ਤੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਉੱਪਰ ਪਾਵਾਂਗੇ, ਹਨਾ। ਤੇ ਸਾਥੋਂ ਜੋ ਵੀ ਸਰਿਆ ਅੱਜ, ਹਨਾ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਬਾਹਲੇ ਵੱਡੇ ਆ, ਹਨਾ। ਆਟਾ ਹੋ ਗਿਆ ਤੇ ਆਹ ਪੁੱਤ ਤੇਰੇ ਖਾਤਰ ਲੈ ਕੇ ਆਇਆ ਖਾਣ ਨੂੰ ਬਿਸਕੁਟ ਬੁਸਕੁਟ, ਚੰਗਾ? ਚਿਪਸ ਵੀ ਆ, ਬਿਸਕੁਟ ਵੀ ਆ, ਭੁਜੀਆ ਵੀ ਆ, ਹਨਾ। ਖਾਨਾ ਹੁੰਦਾ ਪਹਿਲਾਂ? ਨਹੀਂ, ਕਹਿੰਦਾ ਮਿਲਦੇ ਨਹੀਂ ਹੁੰਦੇ। ਆਹ ਉਮਰ 'ਚ ਜਵਾਕਾਂ ਨੂੰ ਬਹੁਤ ਜ਼ਰੂਰੀ ਹੁੰਦਾ ਸਾਰਾ ਕੁਝ ਮਿਲਣਾ, ਹਨਾ। ਅਸੀਂ ਪੁੱਤ ਤੇਰੇ ਖਾਤਰ ਲੈ ਕੇ ਆਏ ਆ ਸਾਰਾ ਕੁਝ, ਹਨਾ। ਤੇ ਆਹ ਕੇਲੇ ਵੀ ਤੂੰ ਖਾਣੇ ਮੇਰੇ ਪੁੱਤ, ਇਹਦੇ ਵਿੱਚ ਆਟਾ ਗਾ। ਬਾਕੀ ਇਹਨਾਂ ਨੂੰ ਅੱਜ ਅਸੀਂ ਇੱਕ 5000 ਰੁਪਈਆ ਨਗਦੀ ਦੇ ਕੇ ਜਾਵਾਂਗੇ ਤੇ ਉਹ ਅਸੀਂ ਦਿੰਨੇ ਆ। ਕੱਢੀਂ ਸੱਤੀ, 5000 ਰੁਪਈਆ ਨਗਦੀ ਵੀ ਦਿੰਨੇ ਆ। ਤੇ ਵੀਰ ਮੇਰੇ, ਉਹ ਬੱਚੇ ਦਾ ਨੂੰ ਪੜ੍ਹਾਉਣਾ ਗਾ, ਬੱਚੇ ਦਾ ਘਰ ਪਾਉਣਾ ਗਾ, ਹਨਾ। ਜਿੰਨੇ ਕੁ ਜੋਗਰੇ ਅਸੀਂ ਹੈਗੇ ਆ, ਓਨੇ ਕੁ ਅਸੀਂ ਨਾਲ ਖੜ੍ਹੇ ਆ, ਕਿਉਂਕਿ ਬੱਚੇ ਦੀ ਉਮਰ ਬੜੀ ਛੋਟੀ ਆ। ਵੀਰ, ਵੀਡੀਓ ਜ਼ਰੂਰ ਸ਼ੇਅਰ ਕਰਿਓ ਯਾਰ। ਇੱਕ ਤੁਹਾਡੀ ਵੀਡੀਓ ਸ਼ੇਅਰ ਕਰਕੇ ਇਹਦਾ ਘਰ ਬਣ ਜੂ, ਇਹਨੂੰ ਜ਼ਿੰਦਗੀ ਜਿਉਣ ਦਾ ਵੱਲ ਆ ਜੂ, ਕਿਉਂਕਿ ਘਰ ਦੇ ਹਾਲਾਤ ਬੜੇ ਮਾੜੇ ਆ, ਸਾਰਾ ਕੁਝ ਟੁੱਟਿਆ ਹੋਇਆ। ਤੇ ਲੈ ਸਤਪਾਲ, ਅਸੀਂ ਇਹ ਬੱਚੇ ਦੀ ਪੜ੍ਹਾਈ ਲਈ ਤੇ ਬਾਪੂ ਤੇਰੀ ਦਵਾਈ ਸ਼ਾਈ ਲਈ, ਲੈ ਪੁੱਤ ਲੈ, ਇੱਕ 5000 ਰੁਪਈਆ ਅਸੀਂ ਇਹ ਬੱਚੇ ਨੂੰ ਦੇ ਕੇ ਚੱਲੇ ਆਂ। ਬਾਕੀ ਅਸੀਂ ਵੀਡੀਓ ਸੰਸਥਾ ਤੱਕ ਭੇਜਾਂਗੇ, ਘਰ ਪਾਉਣ ਦੀ ਗੱਲ ਵੀ ਉਹਨਾਂ ਬਾਰੇ ਕਰਾਂਗੇ। ਠੀਕ ਹੈ ਮੇਰਾ ਪੁੱਤ, ਧਿਆਨ ਲਾ ਕੇ ਪੜ੍ਹੀਂ ਤੇ ਬਾਕੀ ਤੁਹਾਨੂੰ ਅਸੀਂ ਨੰਬਰ ਦੇ ਕੇ ਜਾਵਾਂਗੇ, ਸਾਡੀ ਕਿਤੇ ਵੀ ਤੈਨੂੰ ਲੋੜ ਹੋਈ, ਹਨਾ, ਤੇ ਤੇਰੇ ਕੋਲੇ ਜ਼ਰੂਰ ਪਹੁੰਚਾਂਗੇ। ਠੀਕ ਹੈ ਮੇਰੇ ਵੀਰ, ਪਿੰਡ ਤੋਂ ਆ ਬਾਈ, ਤੁਸੀਂ ਵੀ ਸਪੋਰਟ ਕਰਿਓ, ਹਨਾ।
ਹਾਂ, ਕੋਈ ਗੱਲ ਨਹੀਂ ਬਾਈ।
ਹਾਂ ਮੇਰਾ ਵੀਰ, ਆਪਾਂ ਦੂਰ ਦੂਰ ਸੇਵਾ ਕਰਨ ਜਾਂਦੇ ਆ ਤੇ ਆਪਾਂ ਪਿੰਡ ਸਾਂਭੀਏ ਪਹਿਲਾਂ। ਠੀਕ ਹੈ ਨਾ? ਤੇ ਅਸੀਂ ਨੰਬਰ ਉੱਤੇ ਇਹਨਾਂ ਦਾ ਪਾ ਦਾਂਗੇ, ਖਾਤਾ ਨੰਬਰ ਵੀ ਪਾ ਦਾਂਗੇ। ਮੇਰੇ ਵੀਰ, ਜ਼ਰੂਰ ਇਹਨਾਂ ਦੀ ਮਦਦ ਕਰਿਓ। ਤੇ ਆਹ ਬੱਚਾ ਹੈਗਾ, ਰੋਟੀ ਟੁੱਕ ਸਭ ਕੁਝ ਆਪ ਪਕਾਉਂਦਾ ਗਾ।